ਫਿਲੌਰ ਵਿਖੇ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ ਜਨਤਕ ਜਥੇਬੰਦੀਆਂ ਦੇ ਸਹਿਯੋਗ ਨਾਲ ਗੰਦੇ ਪਾਣੀ ਦੇ ਮਸਲੇ ਦੇ ਹੱਲ ਲਈ ਬੀਡੀਪੀਓ ਦਫ਼ਤਰ ਵਿਖੇ ਕੀਤਾ ਧਰਨਾ ਪ੍ਰਦਰਸ਼ਨ। ਲੋਕਾਂ ਦੇ ਦਬਾਅ ਸਦਕਾ ਪ੍ਰਸ਼ਾਸਨ ਵੱਲੋਂ ਮੌਕੇ ਤੇ ਕੰਮ ਸ਼ੁਰੂ। ਫਿਲੌਰ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ ਮੁੱਖ ਮਾਰਗ ਤੇ ਸਥਿਤ ਪਵਿੱਤਰ ਸਥਾਨ ਦਰਬਾਰ ਮਈਆ ਜੀ ਦੇ ਮੁੱਖ ਐਂਟਰੀ ਗੇਟ ਦੇ ਅੱਗੇ ਬਣੇ ਪੁਲ ਹੇਠਾਂ ਪਿਛਲੇ 3-4 ਸਾਲਾਂ ਤੋਂ ਪਿੰਡ ਰਾਮਗੜ੍ਹ ਦੇ ਸਿਵਰੇਜ ਦੇ ਇਕੱਠੇ ਹੋ ਰਹੇ ਗੰਦੇ ਪਾਣੀ ਕਾਰਨ ਸੰਗਤਾਂ ਵਿੱਚ ਭਾਰੀ ਰੋਸ ਚੱਲਦਾ ਆ ਰਿਹਾ ਸੀ। ਇਸ ਗੰਭੀਰ ਮਾਮਲੇ ਨੂੰ ਲੈ ਕੇ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰ ਪੰਜਾਬ ਦੇ ਵਾਇਸ ਚੇਅਰਮੈਨ ਬਾਬਾ ਸੰਭੂ ਰਾਮ ਜੀ ਦੀ ਅਗਵਾਈ ਹੇਠ ਬੀਡੀਪੀਓ ਦਫ਼ਤਰ ਫਿਲੌਰ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਨੂੰ ਵੱਖ-ਵੱਖ ਜਨਤਕ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਸੰਬੋਧਨ ਕੀਤਾ ਗਿਆ। ਇਸ ਮੌਕੇ ਬੀਡੀਪੀਓ ਫਿਲੌਰ ਮੈਡਮ ਰਾਜਿੰਦਰ ਕੌਰ ਵੱਲੋਂ ਮੌਕੇ ਤੇ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਪਿੰਡ ਰਾਮਗੜ੍ਹ ਤੇ ਜਗਤਪੁਰ ਪੰਜਤੇਰਾ ਦੀਆਂ ਪੰਚਾਇਤਾਂ ਹਾਜ਼ਰ ਸਨ। ਇਸ ਮੌਕੇ ਸਾਈਂ ਪੱਪਲ ਸ਼ਾਹ, ਪੁਰਸ਼ੋਤਮ ਫਿਲੌਰ, ਚੇਅਰਮੈਨ ਬਾਬਾ ਮਨਜੀਤ ਸਾਬਰੀ ਜੀ, ਅੰਮ੍ਰਿਤ ਪੌਂਸਲੇ, ਸਾਈਂ ਰਮੇਸ਼ ਅਲੀ ਸਾਬਰੀ, ਬਾਬਾ ਜਸਵੀਰ ਸਾਬਰੀ, ਸਾਈਂ ਕੁਲਰਾਜ ਮੁਹੰਮਦ, ਸਾਈਂ ਸੋਮੇ ਸਾਹ, ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀਆਂ ਫਿਲੌਰ, ਤਾਰਾ ਚੰਦ, ਰਾਜਾ ਸੰਧੂ, ਮਾਸਟਰ ਹੰਸ ਰਾਜ, ਦੀਪਕ ਰਸੂਲਪੁਰੀ, ਰਾਮਜੀ ਦਾਸ ਗੰਨਾ ਪਿੰਡ, ਰਾਜਵਿੰਦਰ ਮੁਠੱਡਾ ਕਲਾਂ, ਜਸਪਾਲ ਗਿੰਡਾ, ਸਰਪੰਚ ਗਗਨ ਪੰਜਟੇਰਾ, ਸਰਬਜੀਤ ਰਾਮਗੜ੍ਹ, ਸਰਵਣ ਸਿੰਘ ਫਿਲੌਰ, ਡਾਕਟਰ ਸੰਦੀਪ ਕੁਮਾਰ, ਡਾਕਟਰ ਅਸ਼ੋਕ ਕੁਮਾਰ, ਪਰਮਾਨੰਦ, ਸੁਖਦੇਵ ਸਿੰਘ ਲੰਬਰਦਾਰ, ਕੁਲਦੀਪ ਲੰਬਰਦਾਰ, ਹਰਮਿੰਦਰ ਸਿੰਘ ਮੁਠੱਡਾ ਸਰਕਲ ਪ੍ਰਧਾਨ BKU Doaba, Ajay ਹਮਸਰ, ਤਿਲਕ ਰਾਜ ਲੰਬਰਦਾਰ, ਸਰੂਪ ਕਲੇਰ, ਪਾਲਾ ਲੰਬਰਦਾਰ, ਅਸ਼ੋਕ ਫਿਲੌਰੀਆ, ਜਸਵੰਤ ਬੋਧ ਹਾਜ਼ਰ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਬੀਡੀਪੀਓ ਸਾਹਿਬ, ਪਿੰਡ ਰਾਮਗੜ੍ਹ ਦੇ ਗੰਦੇ ਪਾਣੀ ਦੀ ਬਹੁਤ ਦੇਰ ਦੀ ਸਮੱਸਿਆ ਚੱਲ ਰਹੀ ਸੀ ਤੇ ਅੱਜ ਬੀਡੀਪੀਓ ਦਫ਼ਤਰ ਵਿਖੇ ਦਰਬਾਰ ਮਈਆ ਭਗਵਾਨ ਦੇ ਸ਼ਰਧਾਲੂਆਂ ਵੱਲੋਂ ਇੱਕ ਧਰਨਾ ਵੀ ਲਗਾਇਆ ਗਿਆ ਤੇ ਤੁਸੀਂ ਰਾਮਗੜ੍ਹ ਵਿਖੇ ਮੌਕਾ ਦੇਖਣ ਆਏ ਹੋਏ ਹੋ, ਉਹ ਪਾਣੀ ਦਾ ਤੁਸੀਂ ਪ੍ਰਬੰਧ ਵੀ ਕਰਨ ਆਏ ਹੋ ਤੇ ਡੈਰੀ ਵਾਲਿਆਂ ਨੂੰ ਵੀ ਤੁਸੀਂ ਦੇਖਣ ਆਏ ਜਿਹਨਾਂ ਦਾ ਗੋਹਾ ਉੱਥੇ ਪੈਂਦਾ ਹੈਗਾ ਸੀਵਰੇਜ ਵਿੱਚ, ਸੀਵਰੇਜ ਸਾਰਾ ਜਾਮ ਹੁੰਦਾ ਹੈਗਾ। ਇਸ ਪਾਣੀ ਦੀ ਸਮੱਸਿਆ ਕਿਹੜੇ ਹਿਸਾਬ ਨਾਲ ਤੁਸੀਂ ਹੱਲ ਕਰਨ ਜਾ ਰਹੇ ਹੋ?
ਜਿਹੜਾ ਰਾਮਗੜ੍ਹ ਦਾ ਪਾਣੀ ਹੈਗਾ ਉਹ ਅਸੀਂ ਉੱਥੇ ਕੰਮ ਸ਼ੁਰੂ ਕਰਵਾਤਾ। ਪਾਈਪਾਂ ਛੋਟੀਆਂ ਪਈਆਂ ਸੀ ਉੱਥੇ, ਪਾਈਪਾਂ ਵੱਡੀਆਂ ਪਾ ਕੇ ਜੇਸੀਬੀ ਅਸੀਂ ਲਵਾਤੀ ਏ ਤੇ ਉਹ ਸੀਵਰੇਜ ਦੇ ਨਾਲ ਅਸੀਂ ਕਨੈਕਟ ਕਰਤਾ ਹੋਇਆ।
ਠੀਕ ਹੈ, ਜਿਹੜਾ ਮਈਆ ਦਰਬਾਰ ਵੱਲੋਂ ਜਿਹੜਾ ਪਾਣੀ ਜਾਂਦਾ ਸੀ ਗੰਦਾ ਪਾਣੀ ਉਧਰੋਂ ਬੰਦ ਨਹੀਂ ਜਾਏਗਾ।
ਉਹ ਹੁਣ ਨਹੀਂ ਜਾਏਗਾ, ਨਹੀਂ ਜਾਏਗਾ।
ਤੇ ਜਿਹੜੀ ਆਪਾਂ ਪਾਣੀ ਦੀ ਸਮੱਸਿਆ ਦੀ ਗੱਲ ਕਰਦੇ ਹਾਂ, ਉਹ ਤੁਸੀਂ ਸੀਵਰੇਜ ਬੋਰਡ ਤੋਂ ਪਰਮਿਸ਼ਨ ਲੈ ਕੇ ਤੁਸੀਂ ਪਾਉਣ ਲੱਗੇ ਆ ਜਾਂ ਵਰਬਲੀ?
ਹਾਂ, ਉਹ ਹੋ ਗਈ ਗੱਲ ਉਹਨਾਂ ਨਾਲ।
ਠੀਕ ਆ।
ਹਾਂਜੀ
ਤੇ ਇੱਕ ਹੋਰ ਗੱਲ ਆ ਜੀ, ਜਿਹੜਾ ਇਹ ਸੀਵਰੇਜ ਪਏ ਹੋਏ ਆ ਗੰਦੇ ਪਾਣੀ ਦੀ ਨਿਕਾਸੀ ਲਈ, ਉਹ ਵੈਸੇ ਹੀ ਬਰਬਲੀ ਛੋਟੇ ਹੈਗੇ ਆ, ਉਹਨਾਂ ਨੂੰ ਤੁਸੀਂ ਵੱਡੇ ਵੀ ਕਰਨ ਦੀ ਕੋਸ਼ਿਸ਼?
ਹਾਂਜੀ। ਨਹੀਂ, ਉਹਨਾਂ ਨੂੰ ਜਿਹੜੇ ਸੀਵਰੇਜ ਵਾਲੀ ਉਹ ਅਸੀਂ ਨਹੀਂ ਛੇੜਨਾ, ਅਸੀਂ ਤਾਂ ਸਿਰਫ ਕਨੈਕਟ ਕਰਨਾ ਆ। ਜਿਹੜੀ ਪੰਚਾਇਤ ਦਾ ਪਾਣੀ ਉਹਦੇ ਨਾਲ ਕਨੈਕਟ ਕਰਨਾ, ਉਹ ਅਸੀਂ ਪਾਈਪਾਂ ਪਾਉਣੀਆਂ ਨੇ। ਸੀਵਰੇਜ ਵਾਲੇ ਨੂੰ ਨਹੀਂ ਅਸੀਂ ਛੇੜਨਾ, ਉਹ ਉਹਨਾਂ ਨੇ, ਉਹਨਾਂ ਦੇ ਡਿਪਾਰਟਮੈਂਟ ਉਹਨਾਂ ਨੇ ਸਫਾਈ ਕਰਨੀ ਆ।
ਮੈਡਮ, ਜਿਹੜਾ ਘਰ ਵਿੱਚ ਨੇ ਡੈਰੀ ਪਾਈ ਹੋਈ, ਜਿਹਨਾਂ ਪਿੰਡ ਵਾਸੀਆਂ ਨੂੰ ਬੜੀ ਸਮੱਸਿਆ ਆ ਰਹੀ ਆ,
ਉਹਨਾਂ ਨੂੰ ਮੈਂ ਚੇਤਾਵਨੀ ਦੇ ਦਿੱਤੀ ਹੈਗੀ ਹੈ ਵੀ ਗੋਹਾ ਉਹਨਾਂ ਨੇ ਨਾਲੀਆਂ ਦੇ ਵਿੱਚੋਂ ਕਹਿੰਦੇ ਨਹੀਂ ਸਿੱਟਾਂਗੇ, ਸਿਰਫ ਮਲ ਮੂਤਰ ਹੀ ਸਿੱਟਣ। ਤੇ ਜੇ ਉਹਨਾਂ ਨੇ ਨਾ ਇਦਾਂ ਕੀਤਾ ਤਾਂ ਫਿਰ ਐਕਸ਼ਨ ਲਵਾਂਗੀ ਮੈਂ ਉਹਨਾਂ ਦੇ ਖਿਲਾਫ।
ਜੇ ਮੁੜ ਕੇ
ਠੀਕ ਹੈ ਮੈਮ, ਇਹ ਅੱਧੇ ਪਿੰਡ ਦਾ ਪਾਣੀ ਇਸ ਪਾਸੇ ਜਾਊਗਾ, ਜਿਹੜਾ ਮਈਆ ਦਰਬਾਰ ਵੱਲ ਨੂੰ ਪਾਣੀ ਜਾਂਦਾ ਉਹ ਤਾਂ ਹੋਰ ਪਾਸੇ ਦਾ ਪਾਣੀ ਆ, ਕਿ ਉਧਰਲੇ ਪਾਸੇ ਨੂੰ ਜਾਊਗਾ ਤਾਂ ਢਾਲ ਦੀ ਕੋਈ ਚੱਕਰ ਪੈਣਾ,
ਨਹੀਂ ਨਹੀਂ, ਅਸੀਂ ਉਹ ਪਾਈਪਾਂ ਹੀ ਇੱਧਰ ਪਾ ਦੇਣੀਆਂ, ਸਾਰਾ ਉਹ ਵਾਲਾ ਪਾਣੀ ਵੀ ਇੱਧਰ ਹੀ ਆ ਜਾਊਗਾ।
ਉਹ ਵੀ ਆ ਜਾਊਗਾ ਜੀ।
ਬਿਲਕੁਲ,
ਇੱਕ ਤਾਂ ਕੰਮ ਸੰਪੂਰਨ ਹੋਇਆ ਨਾ ਸਰ।
ਇਹ ਅਸੀਂ ਲੱਗੇ ਹੋਏ ਆ, ਇੱਕ ਦੋ ਦਿਨ ਦੇ ਵਿੱਚ ਹੋ ਜਾਊਗਾ।
ਸਾਂਜੀ, ਤੁਸੀਂ ਅੱਜ ਫਿਲੌਰ ਦੇ BDPO ਦਫ਼ਤਰ ਵਿਖੇ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ, ਇਲਾਕੇ ਦੀ ਸੰਗਤ ਨੂੰ ਨਾਲ ਲੈ ਕੇ ਤੁਸੀਂ ਧਰਨਾ ਲਾਇਆ। ਜਿਹੜਾ ਜੀਟੀ ਰੋਡ ਹਾਈਵੇ ਦੇ ਉੱਤੇ ਪਿੰਡ ਰਾਮਗੜ੍ਹ ਦਾ ਗੰਦਾ ਪਾਣੀ ਆਉਂਦਾ ਹੈਗਾ, ਉਹ ਸਾਰਾ ਡੇਰੇ ਨੂੰ ਪ੍ਰਭਾਵਿਤ ਕਰਦਾ ਹੈਗਾ ਮਈਆ ਦਰਬਾਰ ਦੇ ਨੂੰ ਨਾ।
ਜੀ।
ਤੇ ਅੱਜ ਤੁਸੀਂ ਸਵੇਰ ਤੋਂ ਧਰਨੇ ਤੇ ਬੈਠੇ ਸੀ ਤੇ ਧਰਨਾ ਤੁਸੀਂ ਇੱਕ ਸਮਾਂ ਹੀ ਚੱਕ ਲਿਆ BDPO ਦੇ ਕਹਿਣ ਤੇ। ਕੀ ਤੁਹਾਨੂੰ ਵਿਸ਼ਵਾਸਨ ਦਵਾਇਆ ਸੀਗਾ, ਕਿੰਨੇ ਦਿਨਾਂ 'ਚ ਉਹ ਪਾਣੀ ਦਾ ਜਿਹੜਾ ਸਮੱਸਿਆ ਸੀ ਹੱਲ ਕਰਨ ਦੀ ਕੋਸ਼ਿਸ਼ ਗੱਲ ਕਹੀ ਸੀ ਉਹਨੇ?
ਜੈ ਮਈਆ ਭਗਵਾਨ ਜੀ ਦੀ। ਸੱਤੀ ਰਹਿਮਤਾਂ ਦਰਬਾਰ ਮਈਆ ਭਗਵਾਨ ਜੀ ਦੇ ਮੁੱਖ ਗੇਟ ਦੇ ਅੱਗੇ ਜਿਹੜਾ ਪਾਣੀ ਦਾ ਸਮੱਸਿਆ ਹੈ, ਉਹਦੇ ਲਈ ਅਸੀਂ ਜਿਹੜਾ ਧਰਨਾ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਦੀ ਤਰਫੋਂ ਔਰ ਬਾਬਾ ਜੀ ਸ਼ੰਭੂ ਜੀ ਦੀ ਯੋਗ ਅਗਵਾਈ ਦੇ ਵਿੱਚ ਲਗਾਇਆ ਗਿਆ ਕਿ ਜਿੱਥੇ ਸਾਰੀਆਂ ਹੋਰ ਵੀ ਵੱਖ-ਵੱਖ ਪੰਚਾਇਤਾਂ ਤੇ ਹੋਰ ਅਹੁਦੇਦਾਰਾਂ ਨੇ ਆ ਕੇ ਸਾਡੇ ਨਾਲ ਭਰਪੂਰ ਸਹਿਯੋਗ ਦਿੱਤਾ ਤੇ BDPO ਨੇ ਜਿਹੜਾ ਸੀ ਸਾਨੂੰ ਆਸ਼ਵਾਸਨ ਦਵਾਇਆ ਸੀਗਾ, ਭਰੋਸਾ ਦਵਾਇਆ ਸੀ ਵੀ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਇਹ ਜਿਹੜਾ ਮਸਲਾ ਆ ਮੈਂ ਪਹਿਲ ਦੇ ਆਧਾਰ ਤੇ ਹੱਲ ਕਰ ਦਊਂਗੀ।
ਜੀ।
ਤੇ ਇੱਕ ਸਰ ਹੋਰ ਵੀ ਗੱਲ ਹੈਗੀ ਆ, ਅਸੀਂ ਉੱਥੋਂ ਸਪੌਟ ਤੋਂ ਆਏ ਹੈਗੇ ਆ, ਬੀਡੀਪੀਓ ਮੈਡਮ ਵੀ ਉੱਥੇ ਆ, ਉੱਥੇ ਉਹਨਾਂ ਕੋਲ ਕੋਈ ਵੀ ਮਨਜ਼ੂਰੀ ਨਹੀਂ ਹੈਗੀ, ਨਾ ਸੀਵਰੇਜ ਬੋਰਡ ਦੀ ਮਨਜ਼ੂਰੀ ਆ, ਨਾ ਉਹਨਾਂ ਤੋਂ ਪੀਡਬਲਿਊ ਦੀ ਮਨਜ਼ੂਰੀ ਆ, ਕਿਸੇ ਵੀ ਵਿਭਾਗ ਦੀ ਉਹਨਾਂ ਕੋਲ ਮਨਜ਼ੂਰੀ ਨਹੀਂ ਹੈਗੀ। ਉੱਥੇ ਸਾਰਾ ਫੇਕ ਕੰਮ ਜਿਹੜਾ ਰੁਕਵਾ ਦਿੱਤਾ ਗਿਆ। ਸਰ, ਜੇ ਉਹ ਕੰਮ ਨਹੀਂ ਸਿਰੇ ਚੜ੍ਹਦਾ ਤਾਂ ਫੇਰ ਤੁਹਾਡਾ ਅਗਲਾ ਕੀ ਸਟੈਪ ਹੈਗਾ?
ਤੇ ਇਹ ਜਿਹੜੀ ਇਹਦੇ ਲਈ ਅਸੀਂ ਦੁਬਾਰਾ ਜਿਹੜੀ ਇਹ ਵਿਚਾਰ ਕਰਕੇ ਦੁਬਾਰਾ ਬਾਬਾ ਜੀ ਸ਼ੰਭੂ ਜੀ ਜਿੱਦਾਂ ਕਹਿਣਗੇ, ਅਸੀਂ ਉਹਨਾਂ ਦੀ ਅਨੁਸਾਰ ਜਿਹੜੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਸਾਰੇ ਸੰਤ ਮਹਾਂਪੁਰਸ਼ ਔਰ ਸਾਰੀਆਂ ਗ੍ਰਾਮ ਪੰਚਾਇਤਾਂ ਜਿਹੜੀਆਂ ਇਲਾਕੇ ਦੇ ਮੋਹਤਬਰ ਪਤਵੰਤੇ ਹੈਗੇ ਆ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਸਹਿਯੋਗ ਕੀਤਾ ਤੇ ਅਸੀਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਅਸੀਂ ਫਿਰ ਕੱਲ੍ਹ ਜਿਹੜੀ ਆ ਉਹ ਕਾਰਵਾਈ ਫੇਰ ਸ਼ੁਰੂ ਕਰਦੇ ਹਾਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।